2 ਵੱਜਣ ਵਾਲੇ ਆ ਕਰਾਂ ਨਾ, ਘਰੇ ਚੱਲੇਗੀ, ਫੇਰ ਦੇਖਦੇ ਆਂ ਇਹਨੂੰ, ਬਾਅਦ ਚ ਹੀ ਦੇਖਾਂਗੇ। ਚੱਕ ਜਾਂਗੇ, ਬਾਹਰ ਕੱਢ ਦਾਂਗੇ ਸਾਰਿਆਂ ਨੂੰ। ਊਂ ਤਾਂ ਇਹ ਮੱਚਣਾ ਹੀ ਨਹੀਂ, ਗਿੱਲੇ ਹੀ ਵਾਲਾ ਪਿਆ ਹੈਗਾ। ਐਤਕੀ ਵਾਹੁਣ ਵੀ ਨਹੀਂ ਦਿੱਤਾ ਰੱਬ ਨੇ, ਮੀਂਹ ਬਾਹਲਾ ਪਾਈ ਜਾਂਦਾ। ਮੂੰਗੀ ਦਾ ਮਤਲਬ ਕੱਦੂਆਂ ਹੀ ਕਰਨਾ ਪੈਣਾ ਹੈਗਾ। ਕੱਖ ਵਾਹਵਾ ਆ ਗਏ, ਦੋ ਵਾਰੀ ਕਰ ਦਾਂਗੇ ਰੋਟਾਵੇਟਰ, ਹੋਰ ਕੀ ਆ। ਪਰਲਾ ਝੋਨਾ ਤਾਂ ਵਧੀਆ ਚੱਲ ਪਿਆ, ਚੱਲ ਕੀਤਾ ਉਹ ਤਾਂ ਇਹ ਵੀ ਵਧੀਆ ਜਾਊ। 126 ਪਿਛਲੇ ਵਾਰ ਮੈਂ ਲਾਇਆ ਸੀਗਾ, ਪਿਛਲੇ ਸਾਲ ਲਾਇਆ ਸੀ, ਬਹੁਤ ਵਧੀਆ ਹੋਇਆ ਸੀਗਾ। ਚੱਲ ਦੇਖਦੇ ਹਾਂ ਫਿਰ ਕੀ ਬਣਦਾ। ਐਤਕੀ ਸਾਰੀ ਸਬਜ਼ੀ ਖਰਾਬ ਕਰਤੀ। ਚੱਲ ਫੇਰ ਹੀ ਆ ਕੇ ਦੇਖਦੇ ਹਾਂ ਪਹਿਲਾਂ।
ਹੈਲੋ, ਹਾਂ ਭੈਣੇ, ਸਤਿ ਸ੍ਰੀ ਅਕਾਲ। ਹਾਂ, ਕਿਵੇਂ ਆ? ਅੱਛਾ, ਹੁਣ ਸ਼ਗਨ ਪਊ? ਮੰਗ ਤੀ ਗੁੱਡੀ? ਅੱਛਾ, ਫਿਰ ਅੱਜ ਹੀ ਆਵਾਂ ਮੈਂ? ਅੱਛਾ, ਫਿਰ ਆਉਣਾ ਪਊ ਅੱਜ, ਹੈਂ? ਤੇ ਜੇ ਮੈਂ ਕੱਲ੍ਹ ਨੂੰ ਆ ਜਾਂਦੀ ਭੈਣੇ? ਅੱਜ? ਚੱਲ ਮੈਂ ਪੁੱਛਦੀ ਆ ਫਿਰ, ਹਾਂ, ਅੱਜ ਆ ਜਾਨੀ ਆ ਫਿਰ ਮੈਂ। ਹਾਂ, ਪੁੱਛਦੀ ਆ ਫਿਰ ਮੈਂ, ਹੈਂ। ਕੋਈ ਨਹੀਂ, ਆ ਜਾਨੀ ਆ ਫਿਰ ਮੈਂ ਅੱਜ। ਹਾਂ, ਪਰਮਜੀਤ ਨੂੰ ਪੁੱਛਦੀ ਆ। ਹਾਂ, ਤੇ ਪੁੱਛਦੀ ਆ ਫਿਰ ਮੈਂ ਪਰਮਜੀਤ ਨੂੰ, ਆ ਜਾਨੀ ਆ ਚੱਲ। ਚੱਲ ਮੈਂ ਪਰਮਜੀਤ ਨੂੰ ਪੁੱਛਦੀ ਆ ਕੀ ਆਂਦੀ ਆ ਭਲਾ। ਪਰਮਜੀਤ।
ਹਾਂ।
ਪੁੱਤ, ਮੈਂ ਤੇਰੀ ਮਾਸੀ ਦਾ ਫੋਨ ਆਇਆ ਸੀਗਾ।
ਅੱਛਾ।
ਸ਼ਗਨ ਤੇ ਜਾਣਾ ਸੀ ਮੇਰੀ ਧੀ, ਫਿਰ ਅੱਜ ਹੀ ਆਖਿਆ ਤੇਰੀ ਮਾਸੀ ਨੇ, ਮੇਰੀ ਭਾਣਜੀ ਦਾ ਸ਼ਗਨ ਹੈਗਾ।
ਕਿਹਦਾ ਸ਼ਗਨ ਹੈ? ਅੱਛਾ।
ਹਾਂ।
ਕਦੋਂ ਆਗਾ?
ਕੱਲ੍ਹ ਨੂੰ ਆ ਪੁੱਤ।
ਕੱਲ੍ਹ ਨੂੰ ਆ?
ਹਾਂ, ਅੱਜ ਸੱਦਿਆ ਗਾ ਮੈਨੂੰ।
ਤੇ ਫਿਰ ਸਾਨੂੰ ਨਹੀਂ ਸੱਦਦੇ ਹੈਗੇ ਬੀਬੀ?
ਉਹ ਪੁੱਤ ਇਕੱਠ ਨਹੀਂ ਕਰਿਆ ਇਹਨਾਂ ਨੇ। ਹਾਂ, ਹਾਂ।
ਫਿਰ ਅੱਜ ਜਾਉਂਗੇ, ਹੈਂ?
ਹਾਂ ਪੁੱਤ।
ਫਿਰ ਕੱਲ੍ਹ ਨੂੰ ਹੀ ਵਗ ਜਾਓ ਤੁਸੀਂ ਸੁਨੇਹਾ।
ਫਿਰ ਪੁੱਤ ਉਹ ਆਂਦੀ ਲਾਜ਼ਮੀ ਆ, ਮੇਰੇ ਕੋਲੇ ਹੈ ਹੀ ਨਹੀਂ ਕੋਈ ਮੂਹਰੇ।
ਅੱਛਾ।
ਹਾਂ।
ਚੱਲ ਫਿਰ ਦੇਖ ਲਓ, ਵਗ ਜਾਓ ਫਿਰ।
ਹੋਰ ਲਾ ਆਉਣ ਦੇ ਪੁੱਤ।
ਮੁੜ ਆਇਓ ਫਿਰ ਕੱਲ੍ਹ ਨੂੰ ਆਥਣੇ ਮੁੜ ਆਉਂਗੇ।
ਚਾਰ ਦਿਨ। ਕੋਈ ਨਹੀਂ ਪੁੱਤ, ਆਏਂ ਨਹੀਂ ਮੁੜਿਆ ਜਾਂਦਾ, ਫਿਰ ਮੈਂ ਗਾਹਾਂ ਤੇਰੇ ਮਾਮੇ ਨਾਲ ਹੀ ਵਗ ਜੂੰਗੀ।
ਅੱਛਾ।
ਦੋ ਦਿਨ ਹੁਣ ਰੋਜ਼ ਕਿਹੜਾ ਪੁੱਤ ਜਾਇਆ ਜਾਂਦਾ। ਸਾਂਭ ਲਈ ਮੇਰੀ ਧੀ ਬਣ ਕੇ ਘਰ, ਫਿਰ ਕੀ ਹੁੰਦਾ, ਕੰਮ ਤਾਂ ਤੂੰ ਕਰ ਹੀ ਲੈਂਦੀ।
ਕੋਈ ਨਾ, ਚੱਲ ਫਿਰ ਬੀਬੀ ਪਰਸੋਂ ਨੂੰ ਤਾਂ ਮੁੜ ਆਈਂ ਚੰਗਾ।
ਚੱਲ ਚਾਰ ਦਿਨ ਤਾਂ ਕੁਛ ਨਹੀਂ ਹੁੰਦਾ ਪੁੱਤ, ਚਾਰ ਦਿਨ ਤਾਂ ਲਾ
ਮੁੜ ਆਇਓ। ਫਿਰ ਮਨਜੀਤ ਨੂੰ ਪੁੱਛ ਲਿਆ? ਮਨਜੀਤ ਨਾਲ ਗੱਲ ਹੋ ਗਈ?
ਉਹ ਤਾਂ ਕੁਛ ਨਹੀਂ ਆਂਦਾ। ਹਾਂ।
ਚੱਲ ਫਿਰ ਪਰਸੋਂ ਨੂੰ ਆ ਜਿਓ।
ਕੋਈ ਨਹੀਂ ਪੁੱਤ, 4 ਦਿਨਾਂ ਨਾਲ ਕੁਛ ਨਹੀਂ ਹੁੰਦਾ, ਸਾਰ ਲਈ।
ਚੱਲ ਕੋਈ ਨਾ।
ਹੋਰ ਮੇਰੀ ਧੀ ਬਣ ਕੇ ਵਗ ਜਾਣ ਦੇ ਮੈਨੂੰ। ਚੰਗਾ ਪੁੱਤ, ਜਾਨੀ ਆ ਮੈਂ।
ਚੰਗਾ ਫਿਰ।
ਹਾਂ, ਸਾਰ ਲਈ ਮੇਰੀ ਧੀ ਬਣ ਕੇ।
ਕੋਸ਼ਿਸ਼ ਕਰਿਓ ਜੇ ਕੱਲ ਨੂੰ ਹੱਥ ਨਹੀਂ ਆਇਆ ਗਿਆ, ਚੰਗਾ।
ਕੱਲ ਨੂੰ ਤਾਂ ਨਹੀਂ ਆਇਆ ਜਾਣਾ ਮੇਰੀ ਧੀ।
ਚੱਲ ਫਿਰ ਪਰਸੋਂ ਨੂੰ ਤੜਕੇ ਆ ਜਿਓ ਬੀਬੀ, ਚੰਗਾ, ਲੇਟ ਨਾ ਹੋਇਓ।
ਚੱਲ ਦੇਖੂੰਗੀ, 4 ਦਿਨਾਂ ਨਾਲ ਕੁਛ ਨਹੀਂ ਹੁੰਦਾ।
4 ਦਿਨ ਕਿੱਥੇ?
ਹੋਰ ਕੁਛ ਨਹੀਂ ਹੁੰਦਾ, ਮੇਰੀ ਧੀ ਬਣ ਕੇ ਸਾਰ ਲਈ 4 ਦਿਨ।
ਚੱਲ ਕੋਈ।
ਹੋਰ।
ਕਿਵੇਂ ਸਮਾਨ ਜਿਹਾ ਚੱਕੀ ਨਾ?
ਬਸ ਸਫਾਈ ਜੀ ਕਰਦੀ ਸੀ।
ਹੂੰ ਹਾਂ।
ਕਿੱਧਰੋਂ ਆਏ ਤੁਸੀਂ?
ਇੱਕ ਤਾਂ ਮੈਂ ਬੱਟ ਜੀ ਘੜ ਕੇ ਆਇਆਗਾ, ਕੱਲ ਨੂੰ ਲਾਵਾਂ ਝੋਨਾ, ਅੱਜ ਕੱਦੂ ਕਰਦਾ ਹੱਥ ਨੇ ਪਾਣੀ ਛੱਡਾਂ।
ਅੱਛਾ, ਕੱਲ ਨੂੰ ਲਾਉਣਾ।
ਹੂੰ।
ਅੱਛਾ।
ਬੰਦੇ ਮਿਲ ਗਏ, ਨਾਲੇ ਫੱਕ ਮਹਾ ਕੋਲੇ ਮਿਲ ਗਈ, ਉਹ ਆਪਣੇ ਤਾਂ ਖਰਾਬ ਜੀ ਹੋ ਗਈ ਸੀਗੀ, ਪਾਣੀ 'ਚ ਡੁੱਬ ਗਈ ਸੀਗੀ, ਨੀਵੀਂ ਥਾਂ 'ਚ ਬਾਹਲੀ ਸੀਗੀ।
ਅੱਛਾ। ਠੀਕ ਹੈ।
ਤੇ ਬੇਬੇ ਨੀ ਦੀਦੀ?
ਉਹ ਹੁਣੇ ਗਈ ਹੈਗੀ ਬੀਬੀ, ਕਹਿੰਦੀ ਹੈ ਕਿ ਮੈਂ ਤਾਂ ਮਾਸੀ ਦੀ ਕੁੜੀ ਦਾ ਸ਼ਗਨ ਹੈ ਕੱਲ ਨੂੰ।
ਵਗ ਵੀ ਗਈ?
ਹੁਣੇ ਫੋਨ ਆਇਆ, ਉਹ ਪਤਾ ਨਹੀਂ, ਮੈਂ ਤਾਂ ਉੱਧਰ ਬਾਹਰ ਕੰਮ ਕੁੰਮ ਕਰਦੀ ਸੀਗੀ। ਮੈਨੂੰ ਕਹਿੰਦੀ ਵੀ ਮੈਂ ਤਾਂ ਜਾਣੀ ਆ, ਤੁਸੀਂ ਸਾਂਭ ਲਿਓ ਕਹਿੰਦੀ।
ਹੂੰ। ਅੱਛਾ।
ਮੈਂ ਕਿਹਾ ਚੱਲ ਕੋਈ ਨਹੀਂ ਫਿਰ। ਹੁਣ ਮੈਂ ਕੱਲ ਨੂੰ ਕਿਹਾ ਸੀ ਵੀ ਕੱਲ ਨੂੰ ਮੁੜ ਆਇਓ, ਕੱਲ ਨੂੰ ਸ਼ਗਨ ਹੈ। ਮੈਂ ਪੁੱਛਿਆ ਸੀ ਬੀਬੀ ਨੂੰ ਵੀ ਸਾਨੂੰ ਨਹੀਂ ਸੱਦਦੇ, ਕਹਿੰਦੀ ਇਕੱਠ ਨਹੀਂ ਕੀਤਾ ਕਹਿੰਦੀ ਪੁੱਤ।
ਉਹ ਕਈ ਵਾਰ ਇਕੱਠ ਨਹੀਂ ਕੀਤਾ ਹੋਣਾ।
ਹਾਂ, ਤੇ ਫਿਰ ਕਹਿੰਦੀ ਵੀ ਮੈਂ ਕਿਹਾ ਸੀ, ਮੈਂ ਕਿਹਾ ਕੱਲ ਨੂੰ ਮੁੜ ਆਇਓ।
ਹੂੰ।
ਕਹਿੰਦੀ ਕੱਲ ਨੂੰ ਤਾਂ ਨਹੀਂ ਪੁੱਤ ਮੁੜਿਆ ਜਾਣਾ, ਕਹਿੰਦੀ ਫਿਰ ਤੇਰੇ ਮਾਮੇ ਹੋਰੀ ਆ ਗਏ ਨਹੀਂ, ਕਹਿੰਦੀ ਫਿਰ ਮੈਂ ਪਿੰਡ ਜਾਊਂਗੀ ਜੀ ਉੱਧਰ।
ਅੱਛਾ।
ਵੀ ਤੇਰੇ ਮਾਮੇ ਹੋਰਾਂ ਨਾਲ ਕਹਿੰਦੀ ਮੈਂ ਨਹੀਂ ਪਤਾ ਪਿੰਡ ਹੀ ਵਗ ਜਾ।
ਠੀਕ ਹੈ।
ਕੱਲ ਨੂੰ ਤਾਂ ਕੀ ਆਉਣਾਗਾ, ਪਰਸੋਂ ਨੂੰ ਵੀ ਨਹੀਂ ਆਉਂਦੀ, 4 ਦਿਨ ਲਾ ਕੇ ਆਊ ਮੈਨੂੰ ਲੱਗਦਾ।
3-4 ਦਿਨ ਲਾ ਕੇ ਉਹ ਬੇਬੇ ਤਾਂ ਜਦੋਂ ਕੇਰਾ ਪਾਈ ਜਾਂਦੀ 5-7 ਦਿਨ ਦਾ ਮਾਮੂਲੀ ਗੱਲ ਹੈ।
ਹੂੰ। ਹੋਰ ਮਿੰਟ 'ਚ ਹੀ ਬਾਗੀ ਭਰ ਕੇ ਝੋਲਾ, ਮੈਨੂੰ ਤਾਂ ਲੱਗਦਾ ਪੰਜ ਸੱਤ ਸੂਟ ਲੈ ਕੇ ਗਈ ਹੈ ਬੀਬੀ।
ਉਹਦਾ 5-7 ਦਿਨ ਲਾ ਕੇ ਆਊਗੀ, ਤੈਨੂੰ ਔਖਾ ਹੋ ਜੂ ਕੰਮ ਕੁੰਮ ਦਾ ਹਨਾ।
ਹੋਰ ਮੈਂ ਤਾਂ ਬਥੇਰਾ ਕਿਹਾ ਸੀਗਾ, ਮੈਂ ਕਿਹਾ ਤੁਸੀਂ ਜਾਂ ਕੱਲ ਨੂੰ ਵਗ ਜਾਓ ਜੇ, ਮੈਂ ਕਿਹਾ ਤੁਸੀਂ ਅੱਜ ਜਾਂਦੇ ਹੋ, ਕੱਲ ਸ਼ਾਮ ਨੂੰ ਮੁੜੇ ਆਇਓ। ਕਹਿੰਦੀ ਨਾ ਪੁੱਤ, ਕਹਿੰਦੀ ਮੈਂ ਤਾਂ ਲਾਉਂਗੀ ਦੋ ਚਾਰ ਦਿਨ।
ਮੈਨੂੰ ਫੋਨ ਕਰ ਦੇ, ਮੈਂ ਕਹਿੰਦਾ ਵੀ ਤੜਕੇ ਸੁਨੇਹਾ ਛੱਡਿਆ ਮੈਂ ਤੈਨੂੰ।
ਮੈਂ ਪੁੱਛਿਆ ਸੀ ਬੀਬੀ ਨੂੰ, ਮੈਂ ਕਿਹਾ ਤੁਸੀਂ ਮਨਜੀਤ ਨੂੰ ਪੁੱਛ ਲਿਆ? ਕਹਿੰਦੀ ਮਨਜੀਤ ਤਾਂ ਕੁਛ ਨਹੀਂ ਕਹਿੰਦਾ ਮੈਨੂੰ।
ਹੂੰ। ਐਂ ਤੈਨੂੰ ਰੋਕਦੇ ਥੋੜੀ ਸੀ ਕਦੇ, ਗੱਲ ਤਾਂ ਐਂ ਵੀ ਕੰਮ ਦਾ ਔਖਾ ਘਰੇ, ਚੱਲ ਇੱਥੇ ਘਰੇ ਬੈਠੀ ਰਹਿੰਦੀ, ਹੁਣ ਕੱਲ ਨੂੰ ਨਾਲ ਝੋਨਾ ਲਾਉਣ ਲੱਗ ਜਾਣਗੇ।
ਹੂੰ। ਹੋਰ ਚਲ ਕੰਮ ਤਾਂ ਹੋ ਹੀ ਜਾਂਦੇ ਨੇ ਵੀ ਬਹੁਤ ਸਾਰਾ ਹੋ ਜਾਂਦਾ ਘਰੇ ਬੈਠੀ ਤੇ ਹੀ ਹਨਾ।
ਹੋਰ
ਤੇ ਨਾਲੇ ਐ ਸੀ ਵੀ ਚਾਹ ਪਾਣੀ ਫੜਾਇਆ ਜਾਂਦਾ ਹੈਗਾ, ਮਾੜਾ ਮੋਟਾ ਦਾਲ ਪਾਣੀ ਚੀਰ ਦਿੰਦੀ ਹੈਗੀ, ਫਰਕ ਪੈਂਦਾ।
ਆਪਾਂ ਤਾਂ 126 ਦੇ ਜਿਹੜੇ 3-4 ਕਿੱਲੇ ਲਾਉਣੇ, ਲੇਟ ਲਾਉਣੇ ਆ ਉਹ। ਕੱਲ ਨੂੰ ਬੰਦੇ ਫਿਰ ਕੱਲ ਨੂੰ ਮਿਲਣਗੇ ਸਾਰੇ, ਹੈਂ, ਪਿੰਡ ਵਾਲੇ ਲਾਉਣਗੇ।
ਲੇਟ ਲਾਉਣੇ ਆ। ਪਿੰਡ ਵਾਲੇ ਤੋਂ ਲਵਾਉਂਦੇ ਹੋ? ਅੱਛਾ।
ਤੇ ਹੁਣ ਤੂੰ ਐਂ ਦੇਖ ਲੈ, ਤੇਰੇ ਤੇ ਇਕੱਲੀ ਤੇ ਕੰਮ ਆ ਜਾਊਗਾ।
ਹੋਰ ਲੈ ਉਧਰੋਂ ਝੋਨਾ ਲਾਉਣ ਲੱਗਣਾ ਤੁਸੀਂ ਕਹਿੰਦੇ।
ਤੇ ਉਹ ਮੈਂ ਨਾ ਮੰਡੀ ਜਾਂਦਾ ਸੀ ਚਾਚਾ।
ਅੱਛਾ।
ਮੈਂ ਕਿਹਾ ਨਾਲ ਤਾਂ ਤੇਲ ਪਵਾ ਲਿਆ ਉਧਰ ਹੀ।
ਅੱਛਾ।
ਤੇ ਨਾਲੇ ਨਾ ਆਹ ਜਿੰਕ ਜੁੰਕ ਲਿਆਉਣ ਵਾਲੀ ਪਈ ਆ, ਮੈਂ ਟਰੈਕਟਰ ਲੈ ਕੇ ਜਾਊਂਗਾ।
ਠੀਕ ਹੈ।
ਮੈਂ ਰੇਹ ਲਿਆਉਣੀ ਆ, ਇੱਕ ਤਿੰਨ ਬੋਰੀਆਂ ਰਹਿ ਗਈਆਂ ਸਾਰੀਆਂ।
ਅੱਛਾ।
ਤੇ ਦੁਬਾਰੇ ਸਿੱਟਣੀ ਆ।
ਅੱਛਾ।
ਜੇ ਕੋਈ ਸਮਾਨ ਹੋਇਆ ਤਾਂ ਦੱਸ ਦੇ ਮੈਨੂੰ।
ਨਾ, ਕੁਛ ਨਹੀਂ ਲਿਆਉਣਾ ਤਾਂ, ਹੁਣ ਜੀ ਜਾ ਨਹੀਂ ਲੱਗਦਾ ਹੈਗਾ, ਮੈਂ ਤਾਂ ਘਰੇ ਸੁੰਨੀ ਜਿਹੀ ਹੋ ਕੇ ਬਹਿ ਗਈ।
ਸੁੰਨੀ ਦਾ ਕੋਈ ਗੱਲ ਨਹੀਂ, ਮੁੜਿਆ ਆਊ 2 ਦਿਨਾਂ ਨੂੰ, ਐਂ ਕੀ ਹੁੰਦਾ। ਹੂੰ।
ਹੁਣ ਐ ਤਾਂ ਬੀਬੀ ਨੂੰ ਪਤਾ ਹੀ ਹੈ ਵੀ ਸਾਡੇ ਘਰੇ ਨਹੀਂ ਹੈਗਾ ਕੋਈ, ਸਰਦਾ ਨਹੀਂ।
ਚੱਲ ਕੋਈ ਗੱਲ ਨਹੀਂ, ਜੇ ਬਾਕੀ ਤਾਂ ਕੋਈ ਉਹ ਨਹੀਂ ਗੱਲ ਕਰ, ਉਹਨੇ ਸੋਚਣਾ ਸੀ ਵੀ ਆਪਾਂ ਨੂੰ ਤਾਂ ਝੋਨਾ ਲਾਉਣ ਵਾਲਾ ਪਿਆ ਸੀ, ਜੇ ਆਪਾਂ ਤੜਕੇ ਸੁਨੇਹਾ ਚੜਾ ਆਉਂਦਾ ਮੈਂ ਬੱਸ ਤੇ ਉਹਨੂੰ।
ਹਾਂ, ਕੱਲ ਸ਼ਾਮ ਨੂੰ ਮੁੜ ਆਉਂਦੀ ਚੱਲ।
ਹੋਰ।
ਚੱਲ ਇੱਕ ਰਾਤ ਲਾ ਆਉਂਦੀ ਜੇ ਵਾਲਾ ਹੋ ਸੀ, ਕੱਲ ਨੂੰ ਰਹਿ ਪੈਂਦੀ, ਪਰਸੋਂ ਆ ਜਾਂਦੀ। ਹੁਣ ਅੱਜ ਗਈ ਆ, ਕੱਲ ਨੂੰ ਨਹੀਂ ਆਉਂਦੀ।
ਹੋਰ ਪਰਸੋਂ।
ਮੈਨੂੰ ਤਾਂ ਲੱਗਦਾ ਵੀ ਬੀਬੀ ਕਹਿ ਕੇ ਤਾਂ 5 ਦਿਨ ਗਈ ਆ ਨਾ, ਹਫਤਾ ਨਹੀਂ ਮੁੜਦੀ।
ਉਹ ਪਹਿਲਾਂ ਵੀ ਐਂ ਕਹਿੰਦੇ ਨੇ, ਇੱਕ ਦਿਨ ਕਹਿ ਕੇ ਚਾਰ ਚਾਰ ਦਿਨ ਨਹੀਂ ਆਉਂਦੀ।
ਹਾਂ।
ਹੂੰ।
ਹੁਣ ਤਾਂ ਹਫਤਾ ਤਾਂ ਪੱਕਾ ਗਾ। ਮਾਸੀ ਕੋਲੇ ਲਾਊਗੀ ਦੋ ਤਿੰਨ ਰਾਤਾਂ, ਫਿਰ ਮਾਮੇ ਕੇ ਪਿੰਡ ਉੱਥੇ ਵਗ ਜੂਗੀ ਨਾਨਕੀ।
ਤੇ ਜਸਮੀਨ ਕਿੱਧਰ ਗਿਆ?
ਜਸਮੀਨ ਇੱਥੇ ਹੋਊਗਾ ਬਾਹਰ ਖੇਡਣ ਖੁੱਡਣ ਵਗ ਗਿਆ ਉਹ।
ਹੁਣੀ ਗਿਆ ਕਿ ਵਾਹਵਾ ਟਾਈਮ ਦਾ?
ਉਹ ਮੈਨੂੰ ਲੱਗਦਾ ਕਾਫੀ ਟਾਈਮ ਹੋ ਗਿਆ ਗਏ ਨੂੰ, ਜਵਾਕਾਂ ਦੇ ਨਾਲ, ਹਿੰਮਤ ਹੋਰਿਆਂ ਨਾਲ।
ਸਕੂਲ ਦਾ ਕੰਮ ਕਰ ਗਿਆ ਉਹ?
ਹਿੰਮਤ ਸਖਰਾਜ ਹੋਰਿਆਂ ਨਾਲ ਖੇਡਦਾ ਹੋਊਗਾ।
ਸਕੂਲ ਦਾ ਕੰਮ ਕਰ ਗਿਆ?
ਸਕੂਲ ਦਾ ਕੰਮ ਤਾਂ ਪਤਾ ਨਹੀਂ।
ਮਾੜਾ ਧਿਆਨ ਰੱਖਿਆ ਕਰ, ਪੜਦਾ ਪੁੜਦਾ ਘੱਟ ਹੀ ਆ, ਉਹ ਖੇਡਣ ਵਾਲੀ ਭੱਜ ਜਾਂਦਾ।
ਨਾ, ਇਹ ਤਾਂ ਪੜ੍ਹੀ ਜਾਂਦਾ ਗਾ। ਸਕੂਲ ਦਾ ਕੰਮ ਤਾਂ ਮੈਨੂੰ ਲੱਗਦਾ ਹੁਣ ਸਾਰੀ ਕੀਤਾ ਉਹਨੇ।
ਚੱਲ ਮੈਂ ਨਾ ਇਹ ਕਹਿੰਦਾ ਸੀ ਤੈਨੂੰ, ਤੂੰ ਮੈਨੂੰ ਪਾਣੀ ਦਾ ਗਲਾਸ ਪਿਆ ਕੇ ਨਾ, ਫਿਰ ਮੈਂ ਜਾਂਦਾ ਗਾ।
ਅੱਛਾ, ਪਿਆ ਦਿੰਦੀ ਆ।
ਹੂੰ।
ਚਾਹ ਚੂਹ ਤਾਂ ਨਹੀਂ ਬਣਾਉਣੀ?
ਚਾਹ ਨਹੀਂ ਟਾਈਮ ਪੀਂਦਾ।
ਐਂ ਕਰਦੀ ਆ, ਫੋਨ ਕਰਕੇ ਪੁੱਛਦੀ ਆ ਬੀਬੀ ਨੂੰ, ਤਾਂ ਹੁਣ ਦਾ ਨਾਂ ਹੀ ਨਹੀਂ ਲਿਆ ਮੁੜ ਕੇ। ਹੈਲੋ, ਹਾਂ ਬੀਬੀ, ਸਤਿ ਸ਼੍ਰੀ ਅਕਾਲ। ਹਾਂ, ਪਰਮਜੀਤ ਬੋਲਦੀ ਆ। ਹੋਰ ਠੀਕ ਹੈ ਸਾਰੇ? ਵਧਾਈਆਂ ਤੁਹਾਨੂੰ, ਪੈ ਗਿਆ ਸ਼ਗਨ? ਅੱਛਾ ਅੱਛਾ, ਵਧੀਆ ਹੋ ਗਿਆ ਪ੍ਰੋਗਰਾਮ। ਤੇ ਹੋਰ ਮਾਮੇ ਕੀ ਸਾਰੇ ਠੀਕ ਨੇ, ਮਾਸੀ ਹੋਰੀ? ਤੁਸੀਂ ਆ ਜਾਂਦੇ ਬੀਬੀ, ਕਦੋਂ ਆਉਂਗੇ ਹੁਣ? ਹੁਣ 6-7 ਦਿਨ ਹੋ ਗਏ ਤੁਹਾਨੂੰ ਹੁਣ। ਮੈਂ ਤਾਂ ਅੱਜ ਤਾਂ ਹੀ ਕਰਿਆ ਸੀ ਨਾ ਡੀਕ ਡੀਕ ਕੇ, ਮੈਂ ਕਿਹਾ ਕਿੰਨੇ ਦਿਨ ਹੋ ਗਏ ਗਿਆ ਨੂੰ, ਮੁੜ ਕੇ ਆਈ ਨੀ ਗੇ। ਇੱਥੇ ਘਰੇ ਤੁਹਾਨੂੰ ਪਤਾ ਹੀ ਹੈ, ਔਖਾ ਹੀ ਹੈ ਫਿਰ। ਅੱਛਾ, ਨਹੀਂ ਫਿਰ ਤਾਂ ਬਾਹਲੇ ਦਿਨ ਹੋ ਜਾਣਗੇ ਬੀਬੀ, ਹੁਣ ਤੁਸੀਂ ਆ ਜਾਓ। ਤੁਸੀਂ ਤਾਂ ਮੈਨੂੰ 4 ਦਿਨ ਕਹਿ ਕੇ ਗਏ ਸੀਗੇ, ਐਂ ਥੋੜੀ ਹੁੰਦਾ ਗਾ ਫਿਰ। ਹਾਂ, ਝੋਨਾ ਝੂਨਾ ਲੱਗ ਗਿਆ, ਬਸ ਥੋੜਾ ਹੀ ਰਹਿ ਗਿਆ। ਆ ਜਾਓ ਤੁਸੀਂ ਕੱਲ ਕੁੱਲ ਨੂੰ ਫਿਰ, ਹੁਣ ਤਾਂ ਬਹੁਤ ਦਿਨ ਹੋ ਗਏ। ਅੱਛਾ, ਹਜੇ ਵੀ ਨਹੀਂ ਆਉਣਾ? ਠੀਕ ਆ ਫਿਰ, ਚੰਗਾ ਬੀਬੀ। ਹਜੇ ਵੀ ਨਹੀਂ ਆਉਂਦੀ, ਕਹਿੰਦੀ ਭਾਈ ਮੈਂ ਤਾਂ ਹਜੇ ਤਾਂ ਲਾਉਂਗੀ ਕਹਿੰਦੀ 2-4 ਦਿਨ। ਮੈਂ ਕੀ ਕਰਾਂ ਤੁਹਾਡੇ ਕੰਮ ਨੂੰ ਅੱਗੇ, ਲੈ ਕਰ ਲਓ ਗੱਲ।
ਉਹ ਤਾਂ ਵਿਚਾਰੇ ਰੱਖਦੇ ਸੀਗੇ, ਫੋਨ ਤੇ ਫੋਨ ਕਰੀ ਗਏ ਬਸ, ਫੋਨ ਤੇ ਫੋਨ। ਨਹੀਂ ਦੱਸ ਕੀ ਹੁੰਦਾ ਸੀ, 2 ਦਿਨ ਹੋਰ ਲਾ ਲਾਂਦੀ ਮੈਂ। ਦੱਸ ਕੀ ਫਰਕ ਪੈਂਦਾ ਸੀ, ਕਿਤੇ ਜਾਣ ਹੀ ਨਹੀਂ ਦਿੰਦੇ। ਉਹਦੀ ਲੱਗ ਜਾਣਗੇ ਮਗਰ ਫੋਨ ਖੜਕਾਉਣ ਬਸ ਨਾਲ ਦੀ ਨਾਲ। ਆਹ ਪਿਆ ਲੈ ਸਾਰਾ, ਜਿੱਥੇ ਪਿਆ ਕੰਮ ਉੱਥੇ ਹੀ ਪਿਆ, ਆਹ ਪਿਆ। ਡੱਕਾ ਹੀ ਨਹੀਂ ਕਰਦੀ, ਡੱਕਾ ਕਰੇ ਫਿਰ ਮੈਨੂੰ ਮਗਰ ਫੋਨ ਕਾਹਨੂੰ ਲਾਵੇ। ਹੁਣ ਦੱਸ ਵੀ ਮੈਂ ਤੇਰਾ ਸਾਰੀ ਉਮਰ ਠੇਕਾ ਲਿਆ ਕੰਮ ਕਰਨ ਖਾਤਰ? ਆਪ ਵੀ ਕਰ ਲਿਆ ਕਰ ਮਾੜਾ ਮੋਟਾ, ਕੋਈ ਜ਼ਿੰਮੇਵਾਰੀ ਸਮਝੋ ਆਪਦੀ। ਹੁਣ ਆਹ ਪਾਈਪ ਪਈ ਐ, ਲੈ ਪਈ ਐ ਉੱਥੇ, ਜਿੱਥੇ ਦੇਖ ਕੇ ਗਈ ਸੀ ਨਾ ਉੱਥੇ ਹੀ ਪਈ ਐ ਪਾਈਪ। ਐਂ ਤਾਂ ਨਹੀਂ ਵੀ ਉਹਨੂੰ ਮਜਾਲ ਕਾ ਚੱਕ ਦਿਆਂ ਮੈਂ, ਨਾ ਕੋਈ ਚੱਕਣਾ ਨਹੀਂ। ਪਤਾ ਹੀ ਨਹੀਂ ਕੀ ਕਰਦੀ ਐ ਕੀ ਨਾ, ਬਸ ਸਾਰਾ ਨਾ ਉਵੇਂ ਹੀ ਪਿਆ ਜਮਾ। ਡੱਕਾ ਕੀ ਕਰਦੀ ਆ ਮਾਂ ਦੀ ਧੀ, ਜਮਾ ਭੋਰਾ ਵੀ ਵੀ ਭੋਰਾ ਹੀ ਕਰ ਲੈ। ਪਰਮਜੀਤਾ।
ਆ ਗਏ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਮੈਂ ਤੇਰੀ ਫੇਰ ਮੰਨਾਂ। ਮੇਰੀ ਗੱਲ ਸੁਣ, ਮੈਂ ਬਾਗੀ ਦੇਖ, ਤੂੰ ਮੈਨੂੰ ਮਗਰ ਹੀ ਫੋਨ ਕਰੀ ਗਈ ਐ।
ਮੈਂ ਬੀਬੀ ਕਈ ਦਿਨਾਂ ਬਾਅਦ ਫੋਨ ਲਾਇਆ ਤੁਹਾਨੂੰ, 6-7 ਦਿਨਾਂ ਬਾਅਦ।
ਕਿੱਥੋਂ ਲਾਇਆ ਭਲਾ ਦੀ ਸਾਹਿਬ, ਉਹੀ ਗੱਲ, ਘੰਟੀ ਤੇ ਘੰਟੀ ਖੜਕ ਗਿਆ। ਬਾਹਰ ਉਹ ਪਿਆ ਸਪੱਟ, ਪਾਈਪ ਉਹ ਪਈ ਆ, ਜਿੱਥੇ ਮੈਂ ਧਰ ਗਈ ਉਵੇਂ ਪਾਈਪ ਪਈ ਆ। ਮੈਨੂੰ ਆ ਦੱਸ, ਇੰਨਾ ਕੁ ਤਾਂ ਤੂੰ ਕਰ ਹੀ ਸਕਦੀ ਐ।
ਬਾਹਰ ਤਾਂ ਮੈਂ ਵਿਹੜਾ ਧੋਤਾ ਸੀਗਾ ਬੀਬੀ ਤਾਂ ਕਰਕੇ।
ਹੁਣ ਐ ਮੈਨੂੰ ਠੇਕਾ ਤਾਂ ਨਹੀਂ ਲਿਆ ਸੋਡਾ ਬਈ, ਵੀ ਮੈਂ ਜ਼ਿੰਮੇਵਾਰੀ ਆਪਦੀ ਸਾਂਭਿਆ ਕਰ। ਹੁਣ ਮੈਂ ਸਾਰੀ ਉਮਰ ਕੀ ਕਰਾਂ ਕੰਮ ਕਰਨ ਨੂੰ ਸੋਡਾ?
ਬਹਿ ਜਾ ਬੀਬੀ, ਮੈਂ ਪਾਣੀ ਲਿਆ ਦਿੰਦੀ ਹਾਂ ਤੁਹਾਨੂੰ।
ਮੈਂ ਤਾਂ ਭਲਾ ਮੈਨੂੰ ਐ ਦੱਸ ਵੀ ਹੋਰ ਵੀ ਜਾਣਾ ਕਿਤੇ। ਹੁਣ ਜੇ ਮੈਂ ਸਵੇਰ ਨੂੰ ਹਜੂਰ ਸਾਹਿਬ ਜਾਣਾ, ਮੇਰੀ ਗੱਲ ਸੁਣ, 10 ਦਿਨ ਲੱਗਣਗੇ, ਫਿਰ ਮੈਨੂੰ ਉੱਥੇ ਵੀ ਫੋਨ ਖੜਕਾਈ ਜਾਵੇਂਗੀ
ਫਿਰ ਬੀਬੀ ਹੁਣ ਕਿੰਨੇ ਦਿਨ ਹੋ ਗਏ ਸੀ ਗਈ ਨੂੰ ਤੈਨੂੰ ਘਰੋਂ ਹਨਾ?
ਮਗਰ? ਗਈ ਨੂੰ ਫਿਰ ਹੁਣ ਆਪਦੀ ਜ਼ਿੰਮੇਵਾਰੀ ਵੀ ਸਾਂਭ ਨਾ। ਹੁਣ ਮੈਨੂੰ ਕੋਈ ਠੇਕਾ ਤਾਂ ਨਹੀਂ ਲਿਆ ਸੋਡਾ, ਦੱਸ।
ਬਾਹਰ ਤਾਂ ਬੀਬੀ, ਬਾਹਰ ਮੈਂ ਵਿਹੜਾ ਧੋ ਕੇ ਆਈ ਸੀਗੀ।
ਵੀ ਕੋਈ ਜ਼ਿੰਮੇਵਾਰੀ ਤਾਂ ਨਿਭਾਵੇ ਨਾ, ਵੀ ਚੱਲ ਹੈ ਹੀ ਨਹੀਂ ਬੀਬੀ ਇੱਥੇ, ਵੀ ਮੈਂ ਆਪਦਾ ਸਿਆਣੀ ਬਣ ਕੇ ਰਹਾਂ।
ਮੈਂ ਪਾਣੀ ਲਿਆ ਕੇ ਦਿੰਨੀ ਆ ਤੁਹਾਨੂੰ।
ਕਿੱਥੋਂ ਜਮਾ ਹੀ ਨਹੀਂ ਬਸ। ਤਾਂ ਹੀ ਤਾਂ ਕਿਤੇ ਕੀ ਕਰਾਂ, ਨਾ ਤਾਂ ਮੈਨੂੰ ਜਾਏ ਬਿਨਾਂ ਸਰਦਾ, ਨਾ ਕੋੜੀ ਇਹ ਕੰਮ ਕਰਕੇ ਰਾਜੀ ਐ। ਇੰਨਾ ਵੀ ਚਲਦੀ ਆ ਕੰਮ ਤੋਂ ਤਾਂ ਸਾਰਾ ਦਿਨ ਬਸ ਮੈਂ ਇੱਥੋਂ ਹੀ ਭਾਲਦੀ ਆ ਸਾਰੀ ਦਿਹਾੜੀ ਬਸ। ਸੁੱਖ ਪਾਏਗਾ ਨਾ ਇਹਨੂੰ ਹੁਣ, ਦੱਸ ਵੀ ਆਪੇ ਕਰ ਲੂਗੀ ਬੁੜੀ, ਆਪਾਂ ਕੀ ਲੈਣਾਗਾ। ਕੀ ਕਰਾਂ ਮੈਂ ਇਹਦਾ ਹੁਣ ਵੀ ਮੈਂ ਇੱਥੋਂ ਇੰਨਾ ਕੰਮ ਬਣਦਾ ਨਹੀਂਗਾ ਹੁਣ।
ਲੈ ਪਾਣੀ ਪੀ ਲਓ, ਪਾਣੀ ਪੀ ਲਓ ਹੁਣ।
ਪਾਣੀ ਤਾਂ ਮੈਨੂੰ ਜਮਾ ਹੀ ਨਹੀਂ ਤੇ ਭੋਰਾ ਵੀ। ਹਾਂ, ਤੇਰੇ ਮਾਮੇ ਵਰਗੇ ਨਾ ਸਾਰੇ ਮੈਨੂੰ ਤਾਂ ਲੜੀ ਜਾਂਦੇ ਸੀਗੇ, ਆਂਦੇ ਵੀ ਸੌਰ ਗਿਆ, ਇਹੋ ਜੀ ਕਹੇ ਜੀ ਬਹੂ ਆ, ਤੁਸੀਂ ਵੀ ਆਏ ਫੋਨ ਤੇ ਫੋਨ ਖੜਕਾਈ ਜਾਂਦੀ ਆ। ਤੂੰ ਹੁਣ ਜਦੋਂ ਆਈ ਆ ਤੂੰ 4 ਦਿਨ ਲਾ ਜਾ।
ਬੀਬੀ ਮੈਂ ਕਿੰਨੇ ਦਿਨਾਂ ਬਾਅਦ ਫੋਨ ਲਾਇਆ, ਮੈਂ ਕਿਹੜਾ ਉਦੋਂ ਹੀ ਲਾਇਆ ਸੀਗਾ। ਮੈਂ ਤਾਂ ਕਹਿੰਦੀ
ਕਿੱਥੋਂ ਪੁੱਤ ਮਗਰ ਦੀ ਮਗਰ ਖੜਕਾਈ ਰੱਖਦੀ ਆ ਤੂੰ? ਮੈਨੂੰ ਦੱਸ ਭਲਾ ਤੁਹਾਡਾ ਠੇਕਾ ਲਿਆ ਹੁਣ?
ਫਿਰ ਪਾਣੀ ਤਾਂ ਪੀ ਲਓ, ਪਾਣੀ ਨਾਲ ਤਾਂ ਕੋਈ ਗੁੱਸਾ ਨਹੀਂ।
ਮੈਨੂੰ ਤਾਂ ਨਾ ਬਲੱਡ ਵਧਿਆ ਪਿਆ, ਸੱਚੀ ਗੱਲ ਆ। ਪਾਣੀ ਤਾਂ ਮੈਨੂੰ ਜਮਾ ਹੀ ਨਹੀਂ ਚੰਗਾ ਲੱਗਦਾ। ਮੈਨੂੰ ਤਾਂ ਐਂ ਲੱਗਿਆ ਪਿਆ ਵੀ ਵਿਆਹ ਤਾਂ ਮੈਂ ਮੁੰਡਾ ਸੁੱਖ ਨੂੰ ਸੀਗਾ, ਵੀ ਪਹਿਲਾਂ ਤਾਂ ਮੈਂ ਬੰਨੀ ਬੰਨੀ ਸੀ, ਹੁਣ ਮੈਂ ਦੁਬਾਰੇ ਫੇਰ ਵੱਜ ਗਈ।
ਹੁਣ ਕਿੱਥੇ ਦਾ ਤਾਂ ਮੈਨੂੰ ਐਂ ਕਹਿਣਾ ਸੀ ਵੀ ਬੀਬੀ ਤੂੰ ਨੀ ਫਰਫੰਡ ਹੋ ਜਾ, ਸਾਰੇ ਜਾ ਕਰ, ਮੈਂ ਸਾਂਭਦੀ ਆ ਘਰ। ਤੇ ਮੈਨੂੰ ਕੀ ਪਤਾ ਸੀ ਪੁੱਤ ਹੁਣ ਵੀ ਤੂੰ ਤਾਂ ਜਮੇ ਕੰਮ ਚੋਲਟੀ ਨਿਕਲੇਗੀ ਹੁਣ।
ਹੁਣ ਕਿੰਨੇ ਕਿੰਨੇ ਦਿਨ ਤਾਂ ਲਾਇਆ ਏ ਹੁਣ ਤੁਸੀਂ ਬੀਬੀ, ਪਾਣੀ ਨਾਲ ਤਾਂ ਕੋਈ ਰੋਸਾ ਨਹੀਂਗਾ।
ਦੱਸ ਦਿਨ ਤਾਂ ਪੁੱਤ ਫੇਰ ਹੁਣ ਲਾਏ ਨਹੀਂ ਐ, ਦੱਸ ਲੱਗਣੀ ਨਾ। ਮੈਂ ਤਾਂ ਹਜੇ ਵੀ ਜੀ ਨਹੀਂ ਕਰਦਾ ਸੀ ਆਉਣ ਨੂੰ ਜਮੇ, ਸੱਚੀ ਲੈ। ਐ ਮੈਂ ਅਨਸਰ ਦੇ ਨੂੰ ਆਈ ਆ, ਜਦੋਂ ਖੜਕਾਈ ਗਈ ਫੋਨ ਮਗਰ ਖੜਕਾਈ ਗਈ ਫੋਨ, ਕੀ ਕਰਾਂ ਮੈਂ? ਮਨਜੀਤ ਨੂੰ ਆਉਣ ਤੇ ਸੱਚੀ ਗੱਲ ਦੱਸੂਗੀ ਮੈਂ ਤਾਂ ਭਾਈ। ਮੈਂ ਇੱਥੋਂ ਨਹੀਂ ਇੰਨਾ ਧੰਦਾ ਭਾਈ ਹੁੰਦਾ, ਆਪਦਾ ਕਰ ਲਿਆ ਕਰ ਆਪ। ਹੁਣ ਮੈਂ ਕੀ ਕਰਾਂ ਇੰਨਾ ਕੰਮ ਕਰਦੀ ਹੁਣ ਤੁਹਾਡਾ। ਉਹ ਮੁੰਡਾ ਜਾ ਉਹ ਨਹੀਂ ਮੇਰੇ ਮਗਰ ਲੱਗਦਾ, ਉਹਨੂੰ ਕਿੰਨਾ ਹੀ ਮੱਥਾ ਮਾਰ ਲਾ, ਉਹ ਗਾਹਾਂ ਬਸ ਫਿਰ ਤੇਰੇ ਗਾਂ ਸੁਣ ਕੇ ਤੇਰਾ ਬਣ ਜਾਂਦਾ ਹੈਗਾ।
ਚਾਹ ਬਣਾ ਲਿਆਉਣੀ ਆ।
ਹੁਣ ਐ ਤਾਂ ਨਹੀਂ ਵੀ ਮੇਰੀ ਮਾਂ ਨੇ ਮੈਨੂੰ ਰੱਖਿਆ 9 ਮਹੀਨੇ ਢਿੱਡ 'ਚ ਤੇ ਮੈਂ ਉਹਦੇ ਆਖੇ ਲੱਗਾ, ਜਮਾ ਹੀ ਨਹੀਂ ਲੱਗਦਾ। ਉਹਨੂੰ ਤਾਂ ਪਤਾ ਹੀ ਆ ਮੈਂ ਪਾਲਿਆ ਵੀ ਮੈਨੂੰ ਕਿਵੇਂ ਪਾਲਿਆ ਭਲਾ ਉਹਨਾਂ ਨੇ, ਵੀ ਹੁਣ ਮੈਨੂੰ ਸੁੱਖ ਲੈਣ ਦਾ ਟਾਈਮ ਹੈਗਾ, ਹੁਣ ਤਾਂ ਸੁੱਖ ਦੇ ਦਿਓ ਤੁਸੀਂ ਮੈਨੂੰ। ਖਬਰਾਂ ਕਿਉਂ ਨਹੀਂ ਸੁੱਖ ਦਿੰਦੇ ਤੁਸੀਂ? ਉਹ ਲੋਕਾਂ ਦੀਆਂ ਬੰਗਾਂ ਜਮਾ ਨਹੀਂ ਉਹ ਕਰਦੀਆਂ, ਕੰਨ ਚ ਪਾਈਆਂ ਨਹੀਂ ਰੜਕਦੀਆਂ। ਇੱਥੇ ਮੇਰੇ ਕਰਮਾਂ 'ਚ ਹੀ ਸੁੱਖ ਨਹੀਂ ਗਾ ਬਸ। ਕਿੰਨਾ ਹੀ ਮੈਂ ਤੈਨੂੰ ਆਪਦੀ ਬਣਾ ਲਾਂ ਬਣਾ ਲਾਂ, ਤੂੰ ਬਣਦੀ ਹੀ ਨਹੀਂ, ਮੈਂ ਕੀ ਕਰਾਂ? ਕਦੇ ਵੀ ਨਹੀਂ ਬਣਦੀ ਤੂੰ, ਬਥੇਰਾ ਮੱਥਾ ਮਾਰਦੀ ਆ ਮੈਂ। ਹੁਣ ਭਾਈ ਆਏ ਜਾਏ ਬਿਨਾਂ ਤਾਂ ਮੈਨੂੰ ਸਰਦਾ ਨਹੀਂ। ਹੁਣ ਮੇਰੇ ਤਾਂ ਗੋਡੇ ਦੁਖਦੇ ਆ, ਸੱਚੀ ਗੱਲ ਆ, ਮੈਥੋਂ ਤਾਂ ਹੁਣ ਕੰਮ ਬਣਦਾ ਨਹੀਂ ਜਮਾ ਹੀ। ਹੁਣ ਆਪਦਾ ਕੰਮ ਬਈ ਆਪ ਕਰਿਆ ਕਰ। ਮੈਂ ਕੀ ਕਰਾਂ ਤੁਹਾਡੇ ਸਿਆਪੇ ਨੂੰ ਫਿਰ ਹੁਣ ਸਾਰੀ ਦਿਹਾੜੀ? ਦੱਸੋ ਭਾਈ ਤੁਸੀਂ ਮੈਥੋਂ ਕੀ ਕਰਾਉਣਾ ਸੀਗਾ?
ਬਸ ਉਹੀ ਸੱਦ ਲਿਆ ਬੀਬੀ ਸੋਨੂੰ, ਨਾਲੇ ਮੈਂ ਪੇਕੀ ਜਾਣਾ ਸੀਗਾ ਦੋ ਕੁ ਦਿਨ ਆਪਦੇ, ਸਾਉਣ ਦੇ ਮਹੀਨੇ ਕਰਕੇ ਸਾਰੀਆਂ ਕੁੜੀਆਂ ਗਈਆਂ।
ਤੇ ਤੂੰ ਤਾਂ ਜਾਣਾ ਸੀ, ਮੇਰੀ ਗੱਲ ਸੁਣ, ਤੇ ਮੈਂ ਉਹਨੂੰ ਮੁੰਡੇ ਨੂੰ ਕਹਿ ਕੇ ਗਈ ਸੀਗੀ ਮਨਜੀਤ ਨੂੰ ਵੀ ਕੁੜੀ ਨੂੰ ਲਿਆਈ, ਤੇ ਤੈਨੂੰ ਕਿਹਾ ਨਹੀਂ ਉਹਨੇ?
ਨਾ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਬੀਬੀ ਕਿਹਾ ਸੀ ਕਿ ਨਹੀਂ।
ਤੁਸੀਂ ਜਦੋਂ ਉਹ ਤਾਂ 2 ਦਿਨ ਨਾ ਲਿਆਂਦੀ, ਤੁਸੀਂ ਉਹਨੂੰ 2 ਦਿਨ ਲਿਆ ਭਾਈ, ਉਹ ਆਵੇ ਇੱਥੇ, ਫਿਰ ਤੂੰ ਉਹਦੇ ਕੋਲੇ ਰਹੀਂ, ਤੂੰ ਕਿਤੇ ਨਹੀਂ ਜਾਣਾ ਹੁਣ। ਤੇ ਆਹ ਕੰਮ ਕਿਹੜਾ ਕਰੂਗਾ ਹੁਣ ਤੁਹਾਡਾ?
ਫਿਰ ਬੀਬੀ 2 ਦਿਨ ਤਾਂ ਮੈਂ ਜਾ ਹੀ ਆ ਸਕਦੀ ਆ।
ਨਾ ਭਾਈ ਕਿਤੇ ਨਹੀਂ ਜਾਣਾ, ਸੱਚੀ ਗੱਲ ਆ, ਮੈਂ ਇੱਥੋਂ ਨਹੀਂ ਹੁਣ ਤੁਹਾਡੇ ਧੰਦੇ ਹੁੰਦੇ, ਆਪਦੇ ਸਾਂਭ ਲਓ ਆਪੇ। ਤੁਸੀਂ ਮੇਰੇ ਤਾਂ ਧੀ ਨੂੰ ਨਹੀਂ ਲਿਆ ਸਕਦੇ 2 ਦਿਨ, ਮੈਂ ਕਹਿ ਕੇ ਗਈ ਸੀ।
ਫਿਰ ਮੈਂ ਕਿਹੜਾ ਕਿਹਾ ਬੀਬੀ ਵੀ ਨਾ ਲੈ ਕੇ ਆਵੇ, ਮੈਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ।
ਮੈਂ ਨਾ ਕਿਹਾ ਹੀ ਤਾਂ ਐ ਹੋਣਾ ਵੀ ਲਿਆਉਣੀ ਨਹੀਂ, ਵੀ ਲਿਆਉਣੀ ਨਹੀਂ।
ਮੇਰੇ ਕੋਲ ਤਾਂ ਗੱਲ ਹੀ ਨਹੀਂ ਕਰੀ ਹੈਗੀ ਬੀਬੀ ਜਾਣ ਦੀ ਵੀ ਕੁੜੀ ਨੂੰ ਲੈ ਕੇ ਆਉਣਾਗਾ।
ਨਾ ਭਾਈ ਕਿਤੇ ਨਹੀਂ ਜਾਣਾ, ਮੈਂ ਇੱਥੋਂ ਨਹੀਂ ਤੁਹਾਡੇ ਕੰਮ ਹੁੰਦੇ, ਸਿੱਧੀ ਗੱਲ ਆ।
ਫਿਰ 2 ਦਿਨ ਤਾਂ ਬੀਬੀ ਮੈਂ ਵੀ ਲਾ ਕੇ ਆ ਸਕਦੀ ਆਂ ਜੀ।
ਨਾ ਨਾ ਪੁੱਤ, ਮੈਥੋਂ ਤਾਂ ਹੁੰਦੇ ਨਹੀਂ ਤੁਹਾਡੇ ਧੰਦੇ, ਬਸ ਮੈਂ ਤਾਂ ਜਵਾਬ ਹੈ ਜਮਾ। ਮੈਥੋਂ ਨਹੀਂ ਹੁਣ ਬਣਦਾ ਕੰਮ ਹੁਣ। ਹਾਂ, ਹੋ ਜਾਂਦੀ ਆ ਤਿਆਰ ਜਾਣ ਨੂੰ ਲੈ ਤੀਜੇ ਦਿਨ ਮੈਂ ਜਾਣਾ ਮੈਂ ਜਾਣਾ। ਦੱਸ ਵੀ ਘਰ ਦਾ ਹੈਗਾ ਤੈਨੂੰ ਕੋਈ ਮਾੜਾ ਮੋਟਾ? ਕਰਦੀ ਨਹੀਂ ਕਰਦਾ। ਕੁੜੀ ਨੂੰ ਤਾਂ ਬਸ ਦੇਖ ਕੇ ਹੰਗਦੀ ਆ, ਜਦੋਂ ਆਜੂ ਉਹਦੀ ਆਖ ਦੂ ਬਸ ਵੀ ਮੈਂ ਜਾਣਾ ਮੂਹਰੇ ਪਹਿਲਾਂ। ਦੱਸ ਕੀ ਕਰਾਂ ਮੈਂ ਇਹਦਾ, ਜਮਾ ਹੀ ਨਹੀਂ ਉਹ ਕਰਦੀ।
ਜਾ ਕੇ ਦੱਸ ਵੀ ਤੂੰ ਕੀ ਕਰਨਾ ਹੁਣ। ਹੁਣ ਉਹ ਜਵਾਕੜੀ ਆਊਗੀ 2 ਦਿਨ ਤੇ ਆਉਣ ਦੇ, ਅਸਲ ਤਾਂ ਮੁੰਡੇ ਨੂੰ ਮੈਂ ਉਹਨੂੰ ਵੀ ਦਿੰਨੀ ਆ ਪਤਾ ਵੀ ਤੂੰ ਲਿਆਇਆ ਨਾ ਭਾਈ, ਮੈਂ ਆਖਿਆ ਸੀ ਜਦੋਂ ਤੈਨੂੰ ਵੀ ਲਿਆਈ। ਮੇਰਾ ਹਾਂ ਹੀ ਤਾਂ ਬਲੱਡ ਵੱਧ ਜਾਂਦਾ ਇਸ ਘਰ ਚ ਆ ਕੇ। ਕੰਮ ਕੰਮ ਸਾਰਾ ਦਿਹਾੜੀ ਦਾ ਕੰਮ ਕਰੀ ਜਾ ਇਹਨਾਂ ਦਾ, ਫਿਰ ਤਾਂ ਵਧੀਆ ਲੱਗਦੀ ਆ। ਜਿੱਦੇ ਨਾ ਕਰਾਂ ਉਹਦੇ ਬਸ।
ਚੰਗਾ ਹੋ ਗਿਆ ਤੁਸੀਂ ਆ ਗਏ।
ਕਿਵੇਂ, ਕੀ ਹੋ ਗਿਆ?
ਬੀਬੀ ਆ ਰਹੀ ਹੈ ਘਰੇ ਹੁਣ, ਲੜੀ ਜਾਂਦੀ ਹੈਗੀ ਜਦੋਂ ਦੀ ਆਈ ਹੈ। ਪਾਣੀ ਦੀ ਘੁੱਟ ਵੀ ਨਹੀਂ ਫੜ ਕੇ ਪੀਤੀ ਮੈਥੋਂ।
ਤੂੰ ਕਿਹਾ ਤਾਂ ਨਹੀਂ ਕੁਛ ਉਹਨੂੰ?
ਮੈਂ ਤਾਂ ਕੁਛ ਨਹੀਂ ਕਿਹਾ ਹੈਗਾ।
ਹੁਣ ਕੀ ਕਹਿੰਦੀ ਆ?
ਕਹਿਣਾ ਕੀ ਹੈਗਾ, ਬਾਰਸ ਪੱਟ ਪਿਆ ਕਹਿੰਦੀ, ਉਹ ਪਾਈਪਾਂ ਪਈਆਂ ਵਿਹੜੇ 'ਚ ਸਿੱਟੀਆਂ, ਅੱਗ ਸਵਾਹ ਬਾਹਲਾ ਕੁਛ ਬੋਲੀ, ਇੰਨਾ ਸਮਾਨ ਸਿੱਟਿਆ ਪਿਆ, ਕੰਮ ਨਹੀਂ ਕਰਦੀ, ਡੱਕਾ ਨਹੀਂ ਤੋੜਦੀ।
ਹੂੰ।
ਤੇ ਮੈਂ ਕੁਛ ਵੀ ਨਹੀਂ ਬੋਲੀ, ਐ ਭਖੀ ਭਖਾਈ ਆਈ ਆ, ਕਹਿੰਦੀ ਮੈਨੂੰ ਫੋਨ ਕਿਉਂ ਕੀਤਾ ਮੇਰੇ ਮਗਰ।
ਫੋਨ ਤਾਂ ਕਹਿੰਦੇ ਘਰੇ ਲੋੜ ਸੀਗੀ ਤਾਂ ਕਰਕੇ ਕਰਤਾ ਤੈਨੂੰ ਫੋਨ, ਤੂੰ ਕੀ ਕਰਨਾ ਸੀ ਕਹਿੰਦੇ ਫੋਨ।
ਤੇ ਮੈਂ ਕਿਹਾ ਵੀ ਮੈਂ ਤਾਂ ਫੋਨ ਕਰਤਾ ਸੀਗਾ ਵੀ 6-7 ਦਿਨ ਹੋ ਗਏ ਸੀ ਗਈ ਨੂੰ, ਚੱਲ ਮੈਂ ਪੁੱਛ ਲਿਆ ਫਿਰ ਐਡੀ ਕੀ ਗੱਲ ਹੋ ਗਈ ਹਨਾ।
ਹੂੰ।
ਤੇ ਮੈਂ ਕਿਹਾ ਮੈਂ 2 ਦਿਨ ਪਿੰਡ ਜਾ ਆਇਆ ਵਾਂ, ਤੇ ਕਹਿੰਦੀ ਤੁਸੀਂ ਕੁੜੀ ਨਹੀਂ ਲੈ ਕੇ ਆਏ ਹੈਗੇ, ਤੁਹਾਨੂੰ ਕਹਿ ਕੇ ਗਈ ਸੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਓਹੋ, ਮੇਰੇ ਤਾਂ ਦਿਮਾਗ 'ਚ ਭੁੱਲ ਗਿਆ, ਮੈਨੂੰ ਕਿਹਾ ਸੀ ਇਹਨਾਂ ਨੇ ਜਾਂਦੇ ਹੋਏ ਨੇ, ਕਹਿੰਦੇ ਤੂੰ ਉਹਦੀ ਕੁੜੀ ਲੈ ਆਈ ਇੱਕ ਦੋ ਦਿਨ ਤੱਕ।
ਫਿਰ ਮੈਨੂੰ ਗਾਲਾਂ ਦਵਾਤੀਆਂ ਤੁਸੀਂ ਖਾਮ ਖਾ ਦੀਆਂ।
ਭੈਣ ਨੂੰ ਲਿਆਉਣਾ ਸੀਗਾ, ਮੈਨੂੰ ਕੀ ਪਤਾ ਸੀ, ਮੈਂ ਭੁੱਲ ਗਿਆ। ਚੱਲ ਮੈਂ ਠੰਡੀ ਕਰ ਲੈਣਾ, ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਦਾ ਗਾ ਮੈਂ ਭੁੱਲ ਗਿਆ, ਮੈਂ ਇਹਦਾ ਕੀ ਕਸੂਰ ਹੈਗਾ। ਹੂੰ।
ਬਥੇਰਾ ਕੁਛ ਬੋਲੀ ਜਾਂਦੀ ਹੈ ਬੀਬੀ, ਮੈਂ ਤਾਂ ਕੁਛ ਨਹੀਂ ਬੋਲੀ ਹੈਗੀ।
ਤੂੰ ਨਾ ਬੋਲੀ ਬਸ, ਮੈਂ ਆਪੇ ਕਰ ਲੈਣਾ ਗੱਲ।
ਪਾਣੀ ਵੀ ਨਹੀਂ ਪੀਤਾ, ਪਾਣੀ ਨਾਲ ਤਾਂ ਕੋਈ ਰੋਸਾ ਨਹੀਂ।
ਪਾਣੀ ਦਾ ਤਾਂ ਕੀ ਰੋਸਾ ਉਹਦਾ, ਐਵੇਂ ਬਸ ਦਿਮਾਗ ਆ, ਉਮਰ ਵੱਡੀ ਹੈ, ਜਿਹੜਾ ਚੜ ਜਾਂਦਾ ਦਿਮਾਗ ਤੇ ਬਸ ਉਵੇਂ ਚੱਲੀ ਜਾਂਦਾ ਉਹਦਾ।
ਕਿਉਂਕਿ ਬੇਬੇ ਦੇ ਹੱਥ ਕਬੀਲਦਾਰੀ ਆ ਨਾ, ਬੇਬੇ ਨੂੰ ਐਂ ਆ ਵੀ ਮੇਰੇ ਕੰਨੀ ਝਾਕਦੇ ਆ ਸਾਰਾ ਦਿਨ, ਵੀ ਸਰਦਾ ਨਹੀਂ।
ਕਬੀਲਦਾਰੀ ਦਾ ਕੋਈ ਗੱਲ ਨਹੀਂ, ਤੂੰ ਐਵੇਂ ਟੈਨਸ਼ਨ ਨਾ ਲੈ।
ਫਿਰ ਹੁਣ ਉਹੀ ਗੱਲ ਆ, ਮੈਂ ਜਾ ਵੀ ਨਹੀਂ ਸਕਦੀ ਕਿਸੇ ਪਾਸੇ। ਜੇ ਹੁਣ ਕਹੂਗੀ ਵੀ, ਜੇ ਬੀਬੀ ਕਹੂਗੀ ਮੈਂ ਤਾਂ ਜਾਊਂਗੀ, ਨਹੀਂ ਮੈਂ ਕਿੱਥੋਂ ਵਗ ਜਾਊਂਗੀ। ਜਾਣ ਦਿੰਦੀ ਨਹੀਂ, ਉਹਦਾ ਜਵਾਬ ਦਿੱਤਾ।
ਹਿੰਡ ਤਾਂ ਹੀ ਆ ਉਹਦੀ। ਬਸ
ਫਿਰ ਸਾਰੀਆਂ ਮੇਰੀਆਂ ਸਹੇਲੀਆਂ ਆ ਗਈਆਂ ਹਨਾ ਤੀਆਂ ਕਰਕੇ, ਸਾਉਣ ਕਰਕੇ। ਮੈਂ 2 ਦਿਨ ਜਾ ਆਉਂਦੀ ਫਿਰ ਕੀ ਹੁੰਦਾ ਸੀਗਾ।
ਮੈਂ ਪੁੱਛ ਲੈਣਾ, ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ, ਮੈਂ ਪੁੱਛ ਲੈਣਾ ਉਹਨੂੰ ਵੀ ਐਂ ਕਰਕੇ ਪਰਮੀਤ ਨੇ ਵੀ ਜਾਣਾ ਗਾ, ਕਰਦਾ ਮੈਂ ਗੱਲ।
ਜਾ ਕੇ ਗੱਲ ਕਰ ਲਓ, ਬਥੇਰਾ ਕੁਛ ਕਹੀ ਜਾਂਦੀ ਹੈ ਮੈਨੂੰ ਤਾਂ।
ਹਾਂ ਵੀ ਕਿਵੇਂ ਪਹੁੰਚ ਗਏ?
ਮੈਂ ਤਾਂ ਠੀਕ ਆ ਪੁੱਤ।
ਅੱਛਾ।
ਤੇ ਮੈਂ ਤੈਨੂੰ ਕਹਿ ਕੇ ਗਈ ਸੀਗੀ ਵੀ ਕੁੜੀ ਨੂੰ ਲਿਆਈ, ਤੇ ਤੂੰ ਲਿਆਇਆ ਨਾ।
ਹਾਂ, ਉਹਦੇ ਕਹਿ ਕੇ ਗਏ, ਮੈਂ ਭੁੱਲ ਗਿਆ ਉਹਦੇ।
ਤੇ ਉਹ ਤਾਂ ਪੇਕਿਆਂ ਨੂੰ ਟੌਰ ਚੱਕੀ ਬੈਠੀ ਆ ਸਾ ਕੇ ਮੈਂ ਤਾਂ ਭੁੱਲ ਗਿਆ, ਤੇ ਉਹਨੂੰ ਤਾਂ ਲਿਆਉਣ ਦਾ ਨਾਂ ਨਹੀਂ ਲੈਂਦਾ, ਮਗਰ ਲੱਗ ਜਾਣਾ ਉਹਦੇ ਮਗਰ ਲੱਗਿਆ ਹੋਵੇਗਾ, ਮੈਨੂੰ ਪਤਾ ਹੀ ਹੈ ਤੂੰ।
ਉਹ ਨਹੀਂ ਨਹੀਂ ਆਈ ਦੀ ਗੱਲ ਨਹੀਂ ਬੇਬੀ, ਪਤਾ ਕੀ ਹੈ, ਮੈਂ ਤਾਂ ਭੁੱਲ ਗਿਆ ਉਹਦੇ, ਤੁਸੀਂ ਕਹਿ ਕੇ ਤਾਂ ਗਏ ਸੀ ਮੈਨੂੰ।
ਹਾਂ, ਨਹੀਂ ਭੁੱਲਿਆ, ਜਮਾ ਨਹੀਂ ਭੁੱਲਦਾ, ਤੂੰ ਮਗਰ ਲੱਗਦਾ ਹੈ।
ਉਹ ਨਹੀਂ, ਮੈਂ ਇਹਨੂੰ ਪਰਮੀਤ ਨੂੰ ਵੀ ਨਹੀਂ ਮੈਂ ਦੱਸਿਆ ਵੀ ਐਂ ਕਿ ਬੀਬੀ।
ਹਾਂ, ਮੈਂ ਤਾਂ ਜਾਣ ਨਹੀਂ ਦਿੰਦੀ ਉਹਨੂੰ ਹੁਣ ਜਮਾ ਵੀ। ਮੈਂ ਇੱਥੋਂ ਤਾਂ ਭਾਈ ਤੁਹਾਡਾ ਧੰਦਾ ਹੁੰਦਾ ਨਹੀਂ, ਸਿੱਧੀ ਗੱਲ ਹੈ।
ਮੈਥੋਂ ਨਹੀਂ ਹੁੰਦਾ ਹੁਣ ਸਾਰੀ ਉਮਰ ਸਿਆਪਾ।
ਉਹ ਤੰਦਰ ਤੈਨੂੰ ਕਹਿੰਦੀ ਨਹੀਂ ਕੋਈ, ਉਹ ਤਾਂ ਪਤਾ ਕਿਆ ਮੈਂ ਕਹਤਾ ਸੀ, ਮੈਂ
ਫਿਰ ਜਦੋਂ ਪੇਕੀ ਜਾਣ ਨੂੰ ਆਂਦੀ ਆ ਫਿਰ ਮੈਂ ਤਾਂ ਉਹ ਕਰੂੰਗੀ।
ਉਹ ਗੱਲ ਤਾਂ ਸੁਣ ਲੈ ਬੀਬੀ, ਪਤਾ ਕੀ ਮੈਂ ਤਾਂ ਤਾਂ ਕਹਤਾ ਸੀਗਾ, ਮੈਂ ਝੋਨਾ ਲਾਵਾਂਗੇ ਆਪਾਂ ਤੇ ਬੀਬੀ ਨੂੰ ਸੱਦ ਲਾ ਤੇ ਮੈਂ ਕਿਹਾ ਘਰੇ ਬੇਸ਼ੱਕ ਬੈਠੀ ਰਹੂਗੀ, ਤੇ ਨਾਲੇ ਮੈਂ ਕਿਹਾ ਇੰਨੇ ਬੰਦੇ ਹੋਣਗੇ ਤੇ ਤੂੰ ਚਾਹ ਰੋਟੀ ਫੜਾ ਦੀ ਉਹਨਾਂ ਦੀ।
ਹੂੰ ਹੂੰ।
ਆਹ ਗੱਲ ਸੀ, ਤੇਰੇ ਦਿਮਾਗ 'ਚ ਗਲਤ ਜੱਚ ਗਈ ਫਿਰ।
ਗਲਤ ਕਿਉਂ ਜੱਚ ਗਈ? ਸਾਰੇ ਧੰਦੇ ਉਵੇਂ ਹੀ ਪਏ ਆ ਜਿੱਥੇ ਮੈਂ ਛੱਡ ਕੇ ਗਈ ਆ। ਗਲਤ ਕਿਉਂ ਜੱਚ ਗਈ?
ਉਹ ਕੰਮ ਤਾਂ ਜਿਹਨੂੰ ਪੈਪ ਸੀਗੀ ਉਹ ਤਾਂ ਉਹਨੇ ਵਿਹੜਾ ਧੋਤਾ ਸੀਗਾ ਤੇ ਉਹ ਬਾਹਰ ਤਾਂ ਖੋਲੇ, ਕਹਿੰਦਾ ਹਵਾ ਨਾਲ ਸੁੱਕ ਜੂਗਾ।
ਤੇ ਫਿਰ ਉਹ ਮੁੜ ਕੇ ਭੇੜ ਤਾਂ ਸਕਦੀ ਸੀ।
ਪੇੜ ਤਾਂ ਬਸ ਉਹਨੇ ਦਿਮਾਗ 'ਚ ਲੈ ਗਿਆ, ਇੱਥੇ ਪੈ ਗਈ ਹੋਣੀ ਆ, ਘੰਟਾ ਆ ਕੇ ਸੌਂ ਗਈ ਹੋਣੀ ਆ। ਆ ਮੈਂ ਇੱਥੇ ਵੱਟਾਂ ਘੜਕੀ ਆਇਆ ਗਾ ਉੱਥੇ।
ਨਾ ਨਾ ਭਾਈ, ਮੈਂ ਇੱਥੋਂ ਭਾਲਦਿਆਂ, ਤੁਸੀਂ ਤਾਂ ਤੂੰ ਤਾਂ ਆਪ ਮਗਰ ਲੱਗਦਾ ਜਮਾ।
ਉਹ ਲੈ ਤੂੰ ਤਾਂ ਗਲਤ ਜਜਾਈ ਬੈਠੀ ਆ ਬੀਬੀ।
ਹਾਂ, ਨਹੀਂ ਗਲਤ ਜਜਾਈ ਭਾਈ, ਮੈਂ ਨਹੀਂ ਜਾਣ ਦਿੰਦੀ ਜਦੋਂ ਮੇਰੀ ਧੀ ਨੂੰ ਨਹੀਂ ਲਿਆਂਦਾ ਤੁਸੀਂ।
ਉਹ ਮੈਂ ਹੁਣ ਜਾਨਾ ਗਾ ਲੈਣ ਉਹਨੂੰ, ਲੈ ਕੇ ਆਉਣਾ।
ਹਾਂ, ਹੁਣ ਲਿਆਉਣੀ ਨਹੀਂ, ਰਹਿਣ ਦੇ ਬਸ ਫਿਰ।
ਨਹੀਂ ਮੈਂ ਲਿਆਉਣਾ, ਮੈਂ ਹੁਣ ਜਾ ਕੇ 10 ਮਿੰਟ ਹੀ ਮੁੜ ਆਉਣਾ ਮੈਂ।
ਹਾਂ,
ਮੇਰੇ ਤਾਂ ਦਿਮਾਗ 'ਚ ਮੈਂ ਅੱਜ ਤੜਕੇ ਜਾ ਸੀ, ਮੇਰੇ ਮੈਂ ਪਿਛਲੇ ਪੈਰ ਜਾਊਂਗਾ, ਐਨੇ ਤੁਸੀਂ ਆ ਗਏ, ਚੱਲ ਯਾਦ ਕਰਾਤਾ।
ਮੇਰਾ ਤਾਂ ਆ ਕੇ ਨਾਲ ਦੀ ਨਾਲ ਬਲੱਡ ਵੱਧ ਗਿਆ ਵੀ ਹਾਂ ਮੈਂ ਤਾਂ ਇੰਨਾ ਕਰਦੀ ਆ ਤੁਹਾਡਾ, ਤੁਸੀਂ ਮੇਰੇ ਜੰਮੀ ਨਹੀਂ ਆਖੇ ਲੱਗਦੇ।
ਚਲੋ ਮੈਂ ਲਿਆਉਣਾ ਉਹਨੂੰ ਜਾ ਕੇ ਕੁੜੀ ਨੂੰ, 10 ਮਿੰਟਾਂ ਦਾ ਰਾਹ, ਕੋਈ ਬਾਹਲਾ ਆ ਗਿਆ ਮੋਟਰਸਾਈਕਲ ਤੋਂ ਹੁਣ ਲਿਆਉਣਾ ਉਹਨੂੰ।
ਦੱਸਦਾ ਨਹੀਂ ਫਿਰ, ਆਈ ਨਹੀਂ ਕਰਨਾ ਚਾਹੀਦਾ। ਤੂੰ ਕਿੱਥੇ ਮੇਰੇ ਆਉਂਦੀ ਨੂੰ ਲਿਆਉਣੀ ਸੀ? ਮੈਂ ਨਹੀਂ ਜਾਣ ਦਿੰਦੀ ਹੁਣ।
ਲਿਆਉਣੀ ਮੈਂ ਭੁੱਲ ਗਿਆ ਬੀਬੀ, ਐ ਤੂੰ ਐ ਨਾ ਟੈਨਸ਼ਨ ਲਿਆ ਕਰ, ਮੈਂ ਜਾਣਾ ਹੁਣ। ਮੈਂ ਤਾਂ ਦਿਮਾਗ 'ਚ ਤੂੰ, ਮੈਂ ਤਾਂ ਪਰਮੀਤ ਨੂੰ ਕਹੀ, ਉਹ ਪਰਮੀਤ ਕਹਿੰਦਾ ਮੈਂ ਪਿੰਡ ਜਾਣਾਗਾ ਤੇ ਅੱਗੇ ਬੀਬੀ ਮੇਰੇ ਮਗਰ ਪੈ ਗਈ। ਮੈਂ ਤਾਂ
ਨਾ, ਮੈਂ ਤਾਂ ਜਾਣ ਨਹੀਂ ਦਿੰਦੀ ਭਾਈ।
ਚੱਲ ਨਾ ਜਾਣਦੀ, ਤੂੰ ਮਾੜਾ ਮੋਟਾ ਪਾਣੀ ਪੂਣੀ ਪੀ ਲਾ ਤੇ ਆਰਾਮ ਕਰ ਲਾ।
ਹਾਂ, ਮੇਰਾ ਤਾਂ ਸੱਚੀ ਗੱਲ ਆ ਬਲੱਡ ਵਧਿਆ ਪਿਆ, ਮੈਨੂੰ ਤਾਂ ਪਾਣੀ ਪੂਣੀ ਕੁਛ ਨਹੀਂ ਚੰਗਾ ਲੱਗਦਾ।
ਉਹ ਬਲੱਡ ਤੇਰਾ ਚੈੱਕ ਕਰਾ ਦਿੰਨਾ ਗਾ, ਐਵੇਂ ਕਿਉਂ ਟੈਨਸ਼ਨ ਲੈਤੀ ਹੈ ਤੂੰ, ਘਬਰਾਹਟ ਕਰੀ ਜਾਂਦੇ ਆ।
ਹਾਂ, ਮੈਨੂੰ ਤਾਂ ਦੇਖ ਦੇਖ ਘਰ ਨੂੰ ਹੀ ਘਬਰਾਹਟ ਚੜੀ ਜਾਂਦੀ ਆ। ਹੁਣ ਤੇਰੇ ਮਾਮੇ ਵਰਗੇ ਇੰਨਾ ਮੈਨੂੰ ਆਂਦੇ ਸੀ ਵਿਚਾਰੇ ਵੀ ਅੱਜ ਦਾ ਦਿਨ ਰਹੇ, ਅੱਜ ਦਾ ਦਿਨ ਰਹੇ।
ਤੇਰੀ ਧੀ, ਮੇਰੀ ਗੱਲ ਤਾਂ ਸੁਣ, ਤੇਰੀ ਭੈਣ ਨਾ ਮੈਂ 5 ਮਿੰਟ 'ਚ ਇੱਥੇ ਲਿਆਉਂਗਾ।
ਹਾਂ, ਚੱਲ ਲਿਆ ਦੇਖ ਲਈ।
ਆਹੋ।
ਬੀਬੀ ਮਨਜੀਤ ਕਿੱਧਰ ਗਿਆ?
ਉਹ ਪੁੱਤ ਕੁੜੀ ਨੂੰ ਲੈਣ ਗਿਆ।
ਵਗ ਗਿਆ?
ਹਾਂ
ਅੱਛਾ, ਹੁਣ ਤਾਂ ਪਾਣੀ ਦੀ ਘੁੱਟ ਲਿਆ ਦਿੰਨੀ ਆ, ਹੁਣ ਤਾਂ ਪੀ ਲਓ।
ਹਾਂ, ਲਿਆ ਦੇ ਚੱਲ ਹੁਣ ਤਾਂ ਮੇਰੀ ਧੀ ਆ ਜਾਊਗੀ।
ਲਿਆ ਕੇ ਦਿੰਨੀ ਆ।
ਹੋਰ ਛੱਡਣਗੇ ਜਵਾਕੜੀ ਨੂੰ ਜੇ ਚਾਰ ਦਿਨ ਪਾਸਾ ਥੱਲੇ ਜਾਊ, ਹੋਰ ਕੀ। ਆ ਜਾਊਗੀ ਇੰਨੇ ਲਾ ਜਾਊਗੀ 2 ਦਿਨ। ਆਹੀ ਹੁੰਦਾ ਜਵਾਕੜੀਆਂ ਦਾ, ਹੋਰ ਕੀ। ਦੱਸ।
ਆ ਲਓ ਬੀਬੀ।
ਲਿਆ ਲਾ ਤਾ। ਤੇ ਅੱਜ ਸਬਜ਼ੀ ਕਰ ਬਣਾ ਲਓ ਪੁੱਤ, ਦੁੱਧ ਪਿਆ ਗਾ ਉਹਦਾ, ਪਨੀਰ ਕੱਢ ਲਈ ਇੱਕ ਤਾਂ, ਤੇ ਇੱਕ ਕੋਈ ਮਿੱਠਾ ਬਣਾ ਲਈ ਨਾਲ।
ਸਬਜ਼ੀ ਕਾਹਦੀ ਬਣਾਈ ਹੈ ਮੰਮੀ? ਅੱਛਾ, ਠੀਕ ਆ।
ਹਾਂ, ਜਾਂ ਤਾਂ ਸੇਵੀਆਂ ਬਣਾ ਲਈ ਭਲਾ, ਤੇ ਭਾਵੇਂ ਪ੍ਰਸਾਦ ਬਣਾ ਲਈ।
ਠੀਕ ਹੈ। ਕੋਈ ਨਾ।
ਹਾਂ, ਐਂ ਜਵਾਕੜੀ 2 ਦਿਨ ਆਊਗੀ।
ਕੋਈ ਨਾ।
ਹੋਰ ਆਹੀ ਹੁੰਦਾ, ਹੋਰ ਕੀ।
ਹਾਂ,
ਹਾਂ, ਬਸ ਇਹੀ ਬਣਾ ਲਈ।
ਕੋਈ ਨਾ, ਫਿਰ ਮੈਂ ਬਣਾ ਲੈਂਦੀ ਆ ਉਹਨੂੰ।
ਹਾਂ, ਬਣਾ ਲੈ ਪੁੱਤ।
ਆਪ ਦੇਖ ਲੈ ਹੁਣ ਬੀਬੀ ਨੂੰ ਕਿੰਨਾ ਚਾਅ ਹੋ ਰਿਹਾ ਵੀ ਮੇਰੀ ਧੀ ਆਊਗੀ ਹਨਾ। ਮੇਰੀ ਮਾਂ ਨੂੰ ਵੀ ਇੰਨਾ ਚਾਅ ਹੀ ਹੁੰਦਾ ਜਦ ਮੈਂ ਜਾਣਾ ਹੋਵੇ। ਆਪ ਚਾਅ ਚੜਿਆ ਪਿਆ ਹੁਣ ਬੀਬੀ ਨੂੰ ਵੀ ਮੇਰੀ ਧੀ ਆਊਗੀ। ਪਨੀਰ ਕੱਢ ਹੀ ਲੈਂਦੀ ਆ। ਆ ਗਏ? ਭੈਣ ਨੂੰ ਨਹੀਂ ਲੈਣ ਗਏ ਸੀ ਤੁਸੀਂ?
ਗਿਆ ਤਾਂ ਹੈਗਾ ਸੀਗਾ।
ਫਿਰ ਆਈ ਨਹੀਂ?
ਉਹਨਾਂ ਨੇ ਜਵਾਬ ਦਿੱਤਾ। ਉਹ ਕਹਿੰਦੇ ਝੋਨਾ ਲਾਉਣ ਵਾਲਾ ਪਿਆ ਸਾਡੇ ਤਾਂ ਫਿਰ।
ਕਿਉਂ? ਨਾਲੇ ਬੀਬੀ ਕਹਿੰਦੀ ਸੀ ਵੀ ਫੋਨ ਕੀਤਾ ਸੀਗਾ ਕਿ ਭੈਣ ਨੇ ਆਪ ਕਰਿਆ ਸੀ?
ਉਹਨਾਂ ਨੇ ਕੀਤਾ ਹੁਣ ਭੈਣ ਵੀ ਮੈਨੂੰ ਲੈ ਜਾਓ, ਉਹਨਾਂ ਨੇ ਤਾਂ ਆਪ ਨੇ ਥੋੜ੍ਹੀ ਕਰਿਆ ਸੀ।
ਅੱਛਾ।
ਹੂੰ, ਜਵਾਬ ਦੇ ਗਏ।
ਲੈ।
ਲੈ ਕੇ ਹੁਣ ਵਾਲੇ ਦੇ ਕੰਮ ਪਿਆ ਹੋਣਾ।
ਅੱਛਾ।
4 ਦਿਨ ਠਹਿਰ ਕੇ ਆਈ।
ਮੈਂ ਤਾਂ ਦੁੱਧ ਧਰੀ ਬੈਠੀ ਸੀ, ਪਨੀਰ ਫਾੜਦੀ ਸੀ। ਬੀਬੀ ਕਹਿੰਦੀ ਸੀ ਕਿ ਮਟਰ ਪਨੀਰ ਬਣਾ ਲਿਓ, ਕਹਿੰਦੀ ਕੋਈ ਮਿੱਠਾ ਬਣਾ ਲਿਓ। ਤੇ ਵੀ ਹੁਣ ਚੱਲ ਕੇ ਗਏ ਸੀ ਤੁਸੀਂ, ਆ ਜਾਂਦੀ, ਚੱਲ ਨਾਲ ਤੋਰ ਦਿੰਦੇ, ਕੀ ਹੁੰਦਾ ਸੀ ਹਨਾ।
ਆਏ ਤਾਂ ਮੈਂ ਤਾਂ ਆਖਿਆ, ਮੈਂ ਨਾ ਬਹੁਤ ਜ਼ੋਰ ਲਾਇਆ ਸੀ, ਮੈਂ ਕਿਹਾ ਭੇਜ ਦਿਓ 2 ਦਿਨ।
ਫਿਰ ਜਾਂ ਤਾਂ ਭੈਣ ਨੇ ਕੀਤਾ ਹੋਊਗਾ ਬੀਬੀ ਨੂੰ ਫੋਨ।
ਉਹਨਾਂ ਨੇ ਕੀਤਾ, ਦੱਸਦੇ ਸੀ।
ਹਾਂ ਵੀ ਅੱਛਾ।
ਆਪ ਨੇ ਨਹੀਂ ਕੀਤਾ, ਉਹਨਾਂ ਨੇ ਕੀਤਾ ਭੈਣ ਨੇ, ਉਹ ਕਹਿੰਦੀ ਮੈਨੂੰ ਲੈ ਜਾਓ।
ਅੱਛਾ।
ਕੰਮ ਧੰਦਾ ਟਾਈਮ ਆ ਬੀਬੀ, ਫਿਰ ਅੱਗ ਮਚਾਉਣ ਲੱਗ ਜਾਂਦੀ ਹੈ।
ਹੋਰ ਚਲੋ ਠੀਕ ਆ। ਹੁਣ ਪਤਾ ਲੱਗੂਗਾ ਨਾ, ਦੁੱਖ ਲੱਗੂਗਾ ਵੀ ਮੇਰੀ ਧੀ ਨਹੀਂ ਤੋਰੀ ਹੈਗੀ। ਛੇਤੀ ਅੱਗ ਮਚਾ ਰੱਖੀ ਸੀ, ਮੇਰੀ ਧੀ ਨੂੰ ਲੈ ਕੇ ਨਹੀਂ ਆਏ, ਐ ਨਹੀਂ ਕਰਿਆ, ਬਾਹ ਨਹੀਂ ਕਰਿਆ। ਆ ਕਿ ਤੈਨੂੰ ਤਾਂ ਜਾਣ ਹੀ ਨਹੀਂ ਦਿੰਦੀ ਮੈਨੂੰ, ਕਹਿੰਦੀ ਤੈਨੂੰ ਨਹੀਂ ਜਾਣ ਦੇਣਾ ਅਸੀਂ, ਕੰਮ ਕਰ ਇੱਥੇ, ਮਟਰ ਪਨੀਰ ਬਣਾ ਲੈ, ਮਿੱਠਾ ਬਣਾ ਲੈ। ਮੈਂ ਤਾਂ ਬਣਾ ਲੈਂਦੀ, ਚੱਲ ਮੈਨੂੰ ਤਾਂ ਕੋਈ ਨਹੀਂ ਸੀਗਾ, ਵਧੀਆ ਸੀ ਵਿਚਾਰੀ, ਚੱਲ ਆਉਂਦੀ ਸੀ 2 ਦਿਨ, ਮੈਨੂੰ ਤਾਂ ਕੋਈ ਦੁੱਖ ਨਹੀਂ ਸੀਗਾ। ਪਰ ਮੈਨੂੰ ਨਹੀਂ ਜਾਣ ਦਿੱਤਾ ਨਾ, ਮੈਨੂੰ ਇਹ ਦੁੱਖ ਸੀਗਾ। ਹੁਣ ਪਤਾ ਲੱਗਿਆ ਅਗਲਿਆਂ ਨੇ ਵੀ ਨਹੀਂ ਤੋਰੀ।
ਮੈਨੂੰ ਲੱਗਦਾ ਬੋਲੀ ਜਾਂਦੇ ਨਾ, ਮੈਨੂੰ ਲੱਗਦਾ ਮੋਟਰਸਾਈਕਲ ਦਾ ਖੜਕਾ ਜਿਹਾ ਵੀ ਸੁਣਿਆ, ਮੈਨੂੰ ਲੱਗਦਾ ਮੇਰੀ ਧੀ ਆ ਗਈ। ਦੇਖਾਂਗਾ ਜਾ ਕੇ ਭਲਾ, ਆ ਗਈ ਹੋਣੀ ਆ, ਦੇਖਦੀ ਆ। ਬੋਲੀ ਜੇ ਤਾਂ ਜਾਂਦੇ ਨੇ। ਮੁੰਡਾ ਤੂੰ ਇਕੱਲਾ ਹੀ ਆਉਣਾ?
ਮੈਂ ਇਕੱਲੇ ਹੀ ਆਉਣਾ ਸੀਗਾ, ਫਿਰ ਉਹਨਾਂ ਨੇ ਆਪਣੀ ਕੁੜੀ ਨੂੰ ਤੋਰੀ ਨੀ ਉਹਨਾਂ ਨਾਲ, ਭੈਣ ਨੂੰ ਮੈਨੂੰ।
ਤੇ ਤੂੰ ਲੈਣ ਗਿਆ ਹੀ ਨਹੀਂ ਹੋਣਾ?
ਗਿਆ ਸੀ, ਉੱਥੇ ਨਾਲ ਗਿਆ ਸੀਗਾ ਤੇ ਉਹਦੀ ਮਾਸੀ ਨੇ ਤੋਰੀ ਨਹੀਂ ਮੇਰੇ ਨਾਲ।
ਤੇ 4 ਦਿਨ ਹੋ ਗਏ ਮੈਨੂੰ ਫੋਨ ਕਰੇ ਨੂੰ ਉਹਨਾਂ ਨੂੰ, ਕੁੜੀ ਨੂੰ ਆਖਦੀ ਨੂੰ ਵੀ ਮੈਨੂੰ ਲੈ ਜਾ ਮੰਮੀ ਕਾ ਭੇਜ ਦੇ।
4 ਦਿਨ ਦਾ 4 ਦਿਨ ਦਾ ਮੈਨੂੰ ਪਤਾ ਕਿ ਕਰੀ ਜਾਂਦੇ ਹੋ ਗਏ। ਮੈਂ ਜਦੋਂ ਉਹਨਾਂ ਕਿਹਾ ਸੀਗਾ ਵੀ ਸਾਨੂੰ 4 ਦਿਨ ਇਹਨੂੰ ਭੇਜ ਦਿਓ ਨਾਲ ਤੇ ਵੀ 4 ਦਿਨ ਲਾਇਆ ਸਾਉਣ ਦਾ ਮਹੀਨਾ, ਕਹਿੰਦੇ ਅਸੀਂ ਨਹੀਂ ਤੋਰਦੇ।
ਨਾ ਭਾਈ, ਜਾਣ ਕੀ ਕਹਿਣਾ, ਮੈਨੂੰ ਲੱਗਦਾ ਤੂੰ ਗਿਆ ਹੀ ਨਹੀਂ ਹੋਣਾ।
ਗਿਆ ਕਿ ਤੂੰ ਫੋਨ ਕਰਕੇ ਪੁੱਛ ਲਓ ਬਸਕਾ।
4 ਦਿਨ ਹੋ ਗਏ ਮੈਨੂੰ ਕੁੜੀ ਨੂੰ ਫੋਨ ਕਰੇ ਨੂੰ ਵੀ ਮੈਨੂੰ ਲੈ ਜਾਓ, ਲੈ ਜਾਓ।
ਤੇ ਫੋਨ ਕਰਕੇ ਜੇ ਮੇਰੇ ਅੱਗੇ ਕਿਹੜਾ ਮੈਂ ਜਾਂਦਾ ਨਹੀਂ ਸੀ ਉੱਥੇ, ਕਿੰਨੇ ਵਾਰੀ ਜਾ ਕੇ ਆਇਆ ਹੈਗਾ।
ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਵੀ ਤੂੰ ਲੈਣ ਗਿਆ।
ਤੈਨੂੰ ਯਕੀਨ ਕਿਵੇਂ ਜੋ ਦਵਾਵਾਂ ਫਿਰ ਹੁਣ ਮੈਂ ਜਦ ਫੋਨ ਕਰ ਲੱਗੇ ਫਿਰ ਪਤਾ ਲੱਗ ਜੂ ਉਹਨੂੰ, ਫਿਰ ਤੈਨੂੰ ਯਕੀਨ ਆ ਜਾਊਗਾ।
ਦੱਸ, ਫਿਰ ਤੋਰੀ ਕਿਉਂ ਨਾ ਉਹਨਾਂ ਨੇ?
ਤੇ ਉਹ ਕਹਿੰਦੇ ਝੋਨਾ ਲਾਉਣ ਵਾਲਾ ਸਾਡੇ।
ਤੇ ਫਿਰ ਝੋਨਾ ਉਹਨੇ ਤਾਂ ਨਹੀਂ ਲਾਉਣਾ ਸੀ।
ਲੈ ਇੱਕ ਮੈਂ ਤੁਹਾਨੂੰ ਦੱਸਦਾ ਵੀ ਇੱਕ ਦਿਨ ਨਹੀਂ ਤੋਰੀ, ਹੁਣ ਤੂੰ ਕਿਵੇਂ ਕਰੀ ਬੇਬੇ? ਅੱਗੇ ਉਹ ਰੋਜ਼ ਤੋਰ ਦਿੰਦੀ ਆਪਣੇ, ਕਹਿੰਦੇ ਵੀ ਕੋਈ ਨਹੀਂ ਲੈ ਜਾਓ, ਤੇ ਪਰ ਮੈਂ ਤੂੰ ਜਾਣ ਨਹੀਂ ਦਿੱਤਾ, ਤੇ ਹੁਣ ਤੂੰ ਆਪਦੇ ਉਹ ਕੁੜੀ ਬਾਰੇ ਕਿਵੇਂ ਕਰਦੀ ਹੈ? ਤੇ ਇਹਦੀ ਮਾਂ ਵੀ ਉਵੇਂ ਹੀ ਡੀਕਦੀ ਆ ਵਿਚਾਰੀ ਨੂੰ ਹੈ।
ਸੋਚਿਆ ਹੀ ਨਹੀਂ ਮੈਂ ਤਾਂ ਐ ਕਦੇ, ਮੈਂ ਤਾਂ।